ਆਹ ਵਾਲਾ ਜੋ ਇਲਾਕਾ ਹੈ ਵੀਰ ਜੀ, ਗੁਰੂ ਪੀਰਾਂ ਦਾ, ਅਣਖੀ ਤੇ ਗੈਰਤ ਵਾਲਿਆਂ ਦਾ। ਕਈ ਸੂਰਮਿਆਂ ਦੇ ਪੈਦਾਇਸ਼ੀ ਪੰਜਾਬ ਦਾ ਜ਼ਿਲ੍ਹਾ ਹੈ, ਜ਼ਿਲ੍ਹਾ Ferozepur. ਤੇ ਇਹ ਜਿਹੜਾ Ferozepur ਦੀ ਛਾਵਣੀ ਦਾ ਇਲਾਕਾ ਹੈ, ਇੱਥੇ ਕਈਆਂ ਨੇ ਮੁਕਾਬਲਾ ਕੀਤਾ ਹੈ ਬਰਤਾਨੀਆ ਹਕੂਮਤ ਦਾ, ਕਈਆਂ ਨੇ ਜੇਲ੍ਹ ਕੱਟੀ ਹੈ, ਕੁਝ ਫੌਜ 'ਚ ਭਰਤੀ ਹੋਏ ਨੇ ਤੇ ਕੁਝ ਨੇ ਫਾਂਸੀ ਦਾ ਰੱਸਾ ਚੁੰਮਿਆ, ਕੁਝ ਡਾਕੂਆਂ ਦੇ ਭੇਸ 'ਚ ਵਿਚਰਦੇ ਰਹੇ। ਪਰ ਅੱਜ ਵਰਕੇ ਫਰੋਲਦੇ ਆਂ ਦੋ ਮਲਵਈ ਲੋਕ ਨਾਇਕਾਂ ਦੇ, ਦੋਵੇਂ ਸੂਰਮੇ ਜਿਹੜੇ ਅਣਖ ਦੀ ਖਾਤਰ ਸ਼ਹਾਦਤ ਪਾ ਗਏ। ਆਗਾਜ਼ ਸੁੱਚਾ ਸਿੰਘ ਸੂਰਮੇ ਤੋਂ। ਘੁੱਕਰ ਦੇ ਨਾਲ ਦੋਸਤੀ ਸੀਗੀ ਤੇ ਬਾਲ ਬੱਚਿਆਂ ਵਾਲਾ ਸੀਗਾ ਘੁੱਕਰ, ਪਰ ਘੁੱਕਰ ਦੀ ਬਲਵੀਰੋ ਨਾਲ ਮੁਹੱਬਤ, ਮੁਹੱਬਤੀ ਰਾਹ 'ਚੋਂ ਲਾਂਭੇ ਕਰਨਾ ਚਾਹੁੰਦਾ ਸੀ ਉਹ ਸੁੱਚੇ ਸਿੰਘ ਸੂਰਮੇ ਨੂੰ। ਸਾਜ਼ਿਸ਼ ਘੜੀ ਫੌਜ 'ਚ ਭਰਤੀ ਹੋਣ ਦੀ। ਦੋਵੇਂ ਚੱਲ ਪਏ Ferozepur ਵੱਲ ਤੇ ਭਰਤੀ ਵੀ ਹੋ ਗਏ। ਪਰ ਘੁੱਕਰ ਦੀ ਤਾਂ ਸਾਜ਼ਿਸ਼ ਸੀਗੀ, ਕੋਈ ਚਾਰਾ ਮਾਰਿਆ ਤੇ ਘਰ ਪਰਤ ਆਇਆ। ਫਿਰ ਸੁੱਚੇ ਸਿੰਘ ਦਾ ਕੀ ਬਣਿਆ? ਸੁੱਚਾ ਸਿੰਘ ਰੰਗਰੂਟੀ ਕਰਕੇ ਬਰਮਾ ਡਿਊਟੀ ਪਹੁੰਚ ਗਿਆ ਉੱਥੇ। ਉਸ ਵਕਤ ਕੀ ਸੀਗਾ ਕਿ ਫੌਜ 'ਚ ਨੌਕਰੀ ਛੱਡਣੀ ਬੜੀ ਔਖੀ ਸੀ। ਜੇ ਕੋਈ ਛੁੱਟੀ ਲੈ ਕੇ ਘਰ ਪਰਤਦਾ, ਮੁੜ ਡਿਊਟੀ ਨਾ ਜਾਂਦਾ, ਤਾਂ ਕੀ ਹੁੰਦਾ? ਥਾਣੇ ਚਿੱਠੀ ਆ ਜਾਂਦੀ, ਗ੍ਰਿਫਤਾਰ ਕਰ ਲੈਂਦੇ ਤੇ ਛਾਵਣੀ ਪੇਸ਼ ਕਰਦੇ। ਫਿਰ ਅੱਗੇ ਕੀ ਵਾਪਰਿਆ ਸੁੱਚਾ ਸਿੰਘ ਦੇ ਨਾਲ ਤੇ ਉਧਰ ਘੁੱਕਰ ਦਾ ਕੀ ਬਣਿਆ, ਉਹ ਤੁਰਦੇ ਹਾਂ ਕੁਝ ਹੋਰ ਅੱਗੇ। ਖੈਰ, ਗੱਲ ਸੁੱਚਾ ਸਿੰਘ ਦੀ ਹੈ ਤੇ ਨਾਲ ਘੁੱਕਰ ਦੀ। ਘੁੱਕਰ ਭਰਤੀ ਨਾ ਹੋਇਆ ਫੌਜ 'ਚ, ਸਾਜ਼ਿਸ਼ ਸੀਗੀ ਉਹਦੀ ਜਾਂ ਫਿਰ ਬੀਰੋ ਦੇ ਨਾਲ ਮੁਹੱਬਤ 'ਚ ਅੰਨ੍ਹਾ। ਸੁੱਚਾ ਸਿੰਘ ਬਰਮਾ ਤੇ ਘੁੱਕਰ, ਘੁੱਕਰ ਬੀਰੋ ਨੂੰ ਸ਼ਰੇਆਮ ਮਿਲਣ ਲੱਗ ਪਿਆ। ਬੀਰੋ ਭਾਬੀ ਸੀ ਸੁੱਚੇ ਦੀ। ਪਤੀ ਨਰੈਣੇ ਨੂੰ ਤਾਂ ਉਹ ਟਿੱਚ ਸਮਝਦੀ ਸੀਗੀ। ਸੁੱਚਾ ਘਰੋਂ ਕੀ ਗਿਆ, ਬੀਰੋ ਨੂੰ ਤਾਂ ਖੁੱਲ੍ਹ ਮਿਲ ਗਈ। ਨਰੈਣੇ ਨੂੰ ਵੀ ਜਾਪਿਆ ਕਿ ਉਹ ਨਿਕੰਮਾ ਤੇ ਡਰਪੋਕ ਹੈ। ਫਿਰ ਕੀ ਕੀਤਾ ਕਿ ਸੁੱਚੇ ਨੂੰ ਚਿੱਠੀ ਲਿਖਤੀ, ਸਾਰਾ ਹਾਲ ਦੱਸਿਆ ਉਸਨੇ। ਬਸ ਫਿਰ ਕੀ ਸੀਗਾ, ਡਿਊਟੀ ਤੋਂ ਅਜਿਹਾ ਪਰਤਿਆ ਕਿ ਮੁੜ ਡਿਊਟੀ ਨਾ ਗਿਆ। ਬਣ ਗਿਆ ਸੁੱਚਾ ਸਿੰਘ ਤੋਂ ਸੁੱਚਾ ਸਿੰਘ ਸੂਰਮਾ। ਪਾਰ ਬੁਲਾ ਤਾ ਉਸਨੇ। ਦੋਸਤੋ, ਵੈਰੀ ਬਣੇ ਕੁੱਕਰ ਨੂੰ। ਹੁਣ ਤੁਰਦੇ ਆਂ ਇੱਕ ਪਗਡੰਡੀ ਹੋਰ ਅੱਗੇ, ਜਿਉਣਾ ਮੌੜ ਦੀ। ਜੱਟ ਜਿਉਣਾ ਮੌੜ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਮੌੜ। ਖੜਕ ਸਿੰਘ ਦਾ ਪੁੱਤ, ਬੜਾ ਸਾਊ, ਕਿਸਨੇ ਤੋਂ ਛੋਟਾ ਸੀਗਾ। ਕਿਸਨੇ ਦੀ ਕਿਹੜੀ ਘਰੇ ਬਣਦੀ ਸੀ। ਜਿਉਣੇ ਨੇ ਸਮਝਾਇਆ ਬੜਾ ਉਸ ਨੂੰ, ਪਰ ਕਿਸ਼ਨਾ, ਕਿਸ਼ਨਾ ਡਾਕੇ ਮਾਰਨੋਂ ਨਾ ਹਟਿਆ। ਮਾਲ ਦੀ ਵੰਡ ਨੂੰ ਲੈ ਕੇ ਜੈਮਲ ਨਾਲ ਵੈਰ, ਤੇ ਜੈਮਲ, ਜੈਮਲ ਡੋਗਰ ਹੋਰਾਂ ਦਾ ਲੰਗੋਟੀਆ ਯਾਰ। ਉਹਦੇ ਤੋਂ ਬਰਦਾਸ਼ਤ ਨਾ ਹੋਇਆ ਜੈਮਲ ਦਾ ਮਾਰੇ ਜਾਣਾ। ਫਿਰ ਕੀ ਸੀਗਾ ਕਿ ਡੋਗਰ ਨੇ ਡਸਕੇ ਸੱਦ ਲਿਆ, ਖੂਬ ਸੇਵਾ ਕੀਤੀ। ਨਸ਼ੇ ਦੇ ਵਿੱਚ ਜਦੋਂ ਧੁੱਤ ਹੋ ਗਿਆ ਕਿਸ਼ਨਾ, ਤਾਂ ਡੋਗਰ ਨੇ ਕੀ ਕੀਤਾ ਕਿ ਘਰ ਨੂੰ ਬਾਹਰੋਂ ਤਾਲਾ ਲਾ ਤਾ। ਬੁਢਲਾਡੇ ਪੁਲਿਸ ਨੂੰ ਖਬਰ ਕਰਤੀ, ਪਕੜਿਆ ਗਿਆ ਤੇ ਮਲਕਾ ਨੇ ਕਿਸਨੇ ਨੂੰ ਉਮਰ ਕੈਦ ਦੀ ਸਜ਼ਾ ਦੇ ਕੇ ਕਾਲੇ ਪਾਣੀ ਭੇਜਤਾ। ਉੱਥੋਂ ਜਿਉਣੇ ਨੂੰ ਸੁਨੇਹਾ ਭੇਜਿਆ ਉਸਨੇ। ਬਸ ਫਿਰ ਕੀ ਸੀਗਾ, ਕਾਹਦਾ ਸਾਊ, ਰਲ ਗਿਆ ਡਾਕੂਆਂ ਦੀ ਟੋਲੀ ਦੇ ਨਾਲ। ਦਹਿਸ਼ਤ ਪੈ ਗਈ ਜਿਉਣੇ ਦੀ। ਜਿਉਣਾ ਮੌੜ, ਜਿਉਣਾ ਮੌੜ ਹੋਣ ਲੱਗਿਆ। ਜਿਉਣੇ ਦੇ ਨਾਂ ਤੇ ਕਈ ਡਾਕੇ ਮਾਰਦੇ। ਵੈਰੀ ਤੇ ਤਾਂ ਖਾਸ ਨਿਗਾਹ ਸੀਗੀ ਜਿਉਣੇ ਦੀ, ਡਸਕੇ ਵਾਲੇ ਅਹਿਮਦ ਡੋਗਰ ਤੇ। ਪੁੱਜ ਗਿਆ ਪਿੰਡ ਦੇ ਬਾਹਰ। ਡੋਗਰ ਨੂੰ ਘਰ ਵਾਲੀ ਰੋਕਦੀ ਰਹੀ, ਪਰ ਮੌਤ, ਮੌਤ ਸਮਾਂ ਨਾ ਦੇਖਦੀ। ਚੜ੍ਹ ਗਿਆ ਜਿਉਣੇ ਦੇ ਹੱਥੀਂ ਤੇ ਮਾਰ ਮੁਕਾਇਆ ਜਿਉਣੇ ਨੇ ਅਹਿਮਦ ਡੋਗਰ ਨੂੰ। ਹੁਣ ਗੱਲ ਹੈ ਜਿਉਣੇ ਦੀ ਮੌਤ ਦੀ। ਕੁਝ ਕੀ ਆਖਦੇ ਨੇ ਕਿ ਜਿਉਣੇ ਦੀ ਮੌਤ ਨੈਣਾ ਦੇਵੀ ਹੋਈ ਸੀ। ਛਤਰ ਚੜ੍ਹਾਉਣ ਗਿਆ ਸੀ ਨਾ ਉੱਥੇ। ਸਮਾਧ ਵੀ ਹੈ ਜਿਉਣੇ ਜੱਟ ਦੀ। ਤੇ ਕਈਆਂ ਨੇ ਲਿਖਿਆ ਜ਼ਿਲ੍ਹਾ ਹਿਸਾਰ ਜੇਲ੍ਹ 'ਚ 1903 'ਚ ਫਾਂਸੀ ਹੋਈ ਸੀ। ਪਰ ਜੇ ਪੰਜਾਬੀ ਪੀਡੀਆ ਪੰਜਾਬ ਯੂਨੀਵਰਸਿਟੀ ਦੇ ਵੱਲ ਝਾਤ ਮਾਰੀਏ ਤਾਂ ਉਹਦੇ 'ਚ ਦੋਵੇਂ ਲਿਖੇ ਨੇ। ਹੋਰ ਵੀ ਕਈਆਂ ਨੇ ਲਿਖਿਆ ਹੈ ਕਿ ਜਿਉਣਾ ਮੌੜ ਜਦੋਂ ਛਤਰ ਚੜ੍ਹਾਉਣ ਗਿਆ ਸੀ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਗ੍ਰਿਫਤਾਰ ਕਰਕੇ Ferozepur ਜੇਲ੍ਹ ਦੇ ਵਿੱਚ ਡੱਕਤਾ। ਮੁਕੱਦਮਾ ਚੱਲਿਆ। ਬਰਤਾਨੀਆ ਹਕੂਮਤ ਸੀਗੀ, ਸਾਰਾ ਕੁਝ ਉਹਦੇ ਵੱਸ ਸੀਗਾ।
ਵਲਾਇਤ ਦੀ ਮਲਕਾ ਦੇ ਵੱਸ ਉਸ ਨੇ ਫਾਂਸੀ ਦੀ ਸਜ਼ਾ ਸੁਣਾਤੀ। ਫਾਂਸੀ ਹੋਈ ਤੇ ਖਤਮ ਹੋ ਗਿਆ ਜਿਉਣੇ ਮੌੜ ਦਾ ਸਫ਼ਰਨਾਮਾ।